ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਦੇ ਵਿੱਚ ਰਣਨੀਤਿਕ ਜਿਹੜੀਆਂ ਹਲਚਲਾਂ ਉਹ ਤੇਜ਼ ਹੋ ਚੁੱਕੀਆਂ। ਦੇਖਣ ਦੇ ਵਿੱਚ ਆ ਰਿਹਾ ਕਿ ਵੱਡੇ ਵੱਡੇ ਆਗੂ, ਵਰਕਰ ਆਪੋ ਆਪਣੀਆਂ ਪਾਰਟੀਆਂ ਦੇ ਨਾਲ ਨਾਖੁਸ਼ੀ ਜ਼ਾਹਰ ਕਰਦਿਆਂ ਹੋਇਆਂ ਪਾਰਟੀਆਂ ਨੂੰ ਬਦਲ ਰਹੇ ਹੈ ਜਾਂ ਇਹ ਬਦਲ ਦੇਖ ਰਹੇ ਹੈ ਕਿ ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਹਵਾ ਉਸ ਤਰ੍ਹਾਂ ਦੀ ਨਹੀਂ ਹੈ ਜਿਸ ਤਰੀਕੇ ਦੀ ਇਹ ਜਿੱਤ ਕੇ 2022 ਦੇ ਵਿੱਚ ਬਣੀ ਸੀ, ਉਸ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਕਿ ਅਗਲੀ ਸਰਕਾਰ ਕਿਸ ਪਾਰਟੀ ਦੀ ਹੋਏਗੀ, ਕਿਉਂਕਿ ਇਸ ਵਾਰ ਪੰਜਾਬ ਦੇ ਵਿੱਚ ਜਿਹੜੀਆਂ ਰਵਾਇਤੀ ਚਾਰ ਪਾਰਟੀਆਂ ਪਹਿਲਾਂ ਚੋਣਾਂ ਲੜ ਰਹੀਆਂ ਸਨ, ਉਹਦੇ ਵਿੱਚ ਦੋ ਨਵੀਆਂ ਹੋਰ ਪਾਰਟੀਆਂ, ਅਕਾਲੀ ਦਲ ਪੁਨਰ ਸੁਰਜੀਤ, ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀਆਂ ਪਾਰਟੀਆਂ, ਉਹਨਾਂ ਨੇ ਵੀ ਆਪਣੀਆਂ ਜਿਹੜੀਆਂ ਸਰਗਰਮੀਆਂ ਉਹ ਤੇਜ਼ ਕਰ ਦਿੱਤੀਆਂ। ਜਦੋਂ ਤੋਂ ਭਾਜਪਾ ਦੇ ਨਾਲੋਂ ਅਕਾਲੀ ਦਲ ਦਾ ਗੱਠਜੋੜ ਟੁੱਟਿਆ, ਤਦ ਤੋਂ ਭਾਜਪਾ ਆਪਣੇ ਪੈਰਾਂ ਸਿਰ ਖੜ੍ਹਾ ਹੋਣ ਦੀ ਜਿਹੜੀ ਹੈ ਉਹ ਵੀ ਕੋਸ਼ਿਸ਼ ਕਰੇਗੀ ਕਿ ਪੰਜਾਬ ਦੇ ਵਿੱਚ ਘੱਟੋ ਘੱਟ ਜਿੰਨੀਆਂ ਸੀਟਾਂ ਉਹ ਪਹਿਲਾਂ ਗੱਠਜੋੜ ਕਰਕੇ ਲੈਂਦੇ ਸਨ, ਉਸ ਤੋਂ ਦੁੱਗਣੀਆਂ ਸੀਟਾਂ ਉਹਨਾਂ ਦਾ ਟਾਰਗੇਟ ਹੋਏਗਾ। ਇਸੇ ਤਰੀਕੇ ਨਾਲ ਅਕਾਲੀ ਦਲ ਜਿਹੜਾ ਗੱਠਜੋੜ ਟੁੱਟਣ ਤੋਂ ਬਾਅਦ ਵੀ ਆਪਣੀ ਨਵੀਂ ਰਣਨੀਤੀ ਬਣਾ ਰਿਹਾ ਹੈ, ਉਹਨਾਂ ਸੀਟਾਂ ਦੇ ਉੱਪਰ ਕਿਸ ਤਰੀਕੇ ਦੀ ਪਕੜ ਉਹਨਾਂ ਨੇ ਆਪਣੀ ਰੱਖਣੀ ਹੈ ਜਿੱਥੋਂ ਪਹਿਲਾਂ ਗੱਠਜੋੜ ਦੇ ਦੌਰਾਨ ਬੀਜੇਪੀ ਦੇ ਜਿਹੜੇ ਉਮੀਦਵਾਰ ਖੜ੍ਹੇ ਹੁੰਦੇ ਸਨ, ਉੱਥੋਂ ਦੀ ਜਿਹੜੀ ਵੋਟ ਹੈ ਉਹ ਦੋਵਾਂ ਨੂੰ ਰਲ ਕੇ ਪੈਂਦੀ ਸੀ, ਪਰ ਇਸ ਵਾਰ ਦੇਖਣ ਦੇ ਵਿੱਚ ਆ ਰਿਹਾ ਕਿ ਉੱਥੋਂ ਉਹਨਾਂ ਨੂੰ ਦੋਵਾਂ ਨੂੰ ਆਪੋ ਆਪਣੀ ਸੀਟ ਨੂੰ ਜਿੱਤਣ ਦੇ ਲਈ ਜਿਹੜੀ ਹੈ ਉਹ ਕੜੀ ਮਿਹਨਤ ਕਰਨੀ ਪਵੇਗੀ। ਹਲਕਾ ਦਾਖਾ ਤੋਂ ਵਿਧਾਇਕ ਜਿਹੜੇ Manpreet Ayali ਹੈ, ਉਹਨਾਂ ਦੇ ਉੱਪਰ ਜਿਹੜਾ ਤੰਜ ਕੱਸਿਆ ਸੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦਾ ਇੱਕ ਬਹੁਤ ਹੀ ਜ਼ਿਆਦਾ ਨਜ਼ਦੀਕੀ ਅਤੀ ਕਰੀਬੀ ਜਿਹੜਾ ਸਾਥੀ ਹੈ ਜਗਦੀਸ਼ ਸਿੰਘ ਗੋਰਸੀਆਂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸਿੱਧਵਾਂ ਬੇਟ ਨੂੰ ਆਪਣੇ ਨਾਲ ਉਸ ਇਲਾਕੇ ਦੇ ਵਿੱਚ ਤੋਰ ਕੇ ਹਲਕਾ ਦਾਖਾ ਦੇ ਵਿੱਚ ਇੱਕ ਸਿਆਸੀ ਜਿਹੜਾ ਧਮਾਕਾ ਕੀਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਇੱਥੇ ਜਿਹੜੇ ਮੌਜੂਦਾ ਵਿਧਾਇਕ ਨੇ Manpreet Ayali, ਉਹਨਾਂ ਦੇ ਨਾਲ ਥੋੜ੍ਹੇ ਬਹੁਤ ਜਿਹੜੇ ਮਤਭੇਦ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਸਭ ਨੂੰ ਪਤਾ ਹੈ, ਜਗ ਜ਼ਾਹਰ ਨੇ। ਔਰ ਇਸੇ ਦੇ ਤਹਿਤ ਇਹ ਜਿਹੜੇ ਜਗਦੀਸ਼ ਸਿੰਘ ਗੋਰਸੀਆ ਸਨ, ਇਹ ਇਆਲੀ ਦੇ ਬਿਲਕੁਲ ਨਜ਼ਦੀਕੀ ਦੱਸੇ ਜਾਂਦੇ ਸਨ। ਉਹਨਾਂ ਨੂੰ ਇਆਲੀ ਨਾਲੋਂ ਵੱਖ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਦੇ ਨਾਲ ਜਿਹੜਾ ਉਹ ਤੋਰਿਆ।
ਉਹਨਾਂ ਦੇ ਪਰਿਵਾਰ ਵੱਲੋਂ ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਹੈ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਜਗਦੀਸ਼ ਸਿੰਘ ਗੋਰਸੀਆ ਨੂੰ ਸਿਰੋਪਾਉ ਦੇ ਕੇ ਆਪਣੇ ਨਾਲ ਜਿਹੜਾ ਤੋਰਿਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਗਦੀਸ਼ ਸਿੰਘ ਗੋਰਸੀਆ ਜਿਹੜੇ ਨੇ, ਉਹ ਜਦ ਤੋਂ ਸਾਡੇ ਨਾਲ ਹੁਣ ਚੱਲਣਗੇ, ਇਹਨਾਂ ਦਾ ਆਪਣੇ ਇਲਾਕੇ ਦੇ ਵਿੱਚ ਬਹੁਤ ਅੱਛਾ ਰਸੂਖ ਹੈ। ਇਹ ਮਨਪ੍ਰੀਤ ਸਿੰਘ ਇਆਲੀ ਦੇ ਕਾਫੀ ਨਜ਼ਦੀਕੀ ਸਨ। ਵਿਧਾਇਕ ਜਿੰਨੀ ਵਾਰ ਵੀ ਮਨਪ੍ਰੀਤ ਸਿੰਘ ਇਆਲੀ ਇੱਥੋਂ ਬਣੇ ਹੈ, ਅਕਾਲੀ ਦਲ ਦੀ ਸੀਟ ਤੋਂ ਬਣੇ ਹੈ, ਇਹਨਾਂ ਦਾ ਉਹਨਾਂ ਨੂੰ ਵਿਧਾਇਕ ਬਣਾਉਣ ਦੇ ਵਿੱਚ ਤੇ ਲੋਕਾਂ ਨੂੰ ਪਾਰਟੀ ਦੇ ਨਾਲ ਜੋੜਨ ਦੇ ਵਿੱਚ ਅਹਿਮ ਯੋਗਦਾਨ ਰਿਹਾ ਹੈ ਇਸ ਸੀਟ ਦੇ ਉੱਪਰ। ਤਾਂ ਹੁਣ ਉਹਨਾਂ ਨੇ ਇਹਨਾਂ ਨੂੰ ਆਪਣੇ ਨਾਲ ਤੋਰ ਕੇ ਪਾਰਟੀ ਨੂੰ ਹੋਰ ਵੀ ਜਿਹੜੀ ਹੈ ਉਹ ਮਜ਼ਬੂਤੀ ਮਿਲੇਗੀ। ਇਸੇ ਸਬੰਧ ਵਿੱਚ ਜਗਦੀਸ਼ ਸਿੰਘ ਗੋਰਸੀਆ ਨੇ ਵੀ ਇਹ ਗੱਲ ਕਹੀ ਕਿ ਮੈਂ ਸ਼ੁਰੂ ਤੋਂ, ਸਾਡਾ ਪਰਿਵਾਰ ਜਿਹੜਾ ਉਹ ਟਕਸਾਲੀ ਅਕਾਲੀ ਆਗੂ ਨੇ, ਅਸੀਂ ਬੜੇ ਲੰਮੇ ਸਮੇਂ ਤੋਂ ਜਿਹੜੀ ਹੈ ਪਾਰਟੀ ਦੀ ਸੇਵਾ ਕਰ ਰਹੇ ਹਾਂ ਔਰ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੁਣ ਖੁਦ ਉਹਨਾਂ ਨੂੰ ਆ ਕੇ ਮਿਲ ਕੇ ਇਹ ਕਿਹਾ ਕਿ ਪਾਰਟੀ ਲਈ ਅੱਗੇ ਤੋਂ ਵੀ ਇਸੇ ਤਨਦੇਹੀ ਦੇ ਨਾਲ ਕੰਮ ਕਰੋ। ਉਹਨਾਂ ਨੇ Manpreet Ayali ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਨਹੀਂ ਕੀਤੀ, ਪਰ ਸੁਖਬੀਰ ਸਿੰਘ ਬਾਦਲ ਨੇ ਜ਼ਰੂਰ ਤੰਜ ਕੱਸਿਆ ਕਿ ਉਸਨੇ, ਮਨਪ੍ਰੀਤ ਸਿੰਘ ਇਆਲੀ ਨੇ ਉਹਨਾਂ ਦੀ ਜਿਹੜੀ ਪਿੱਠ ਦੇ ਵਿੱਚ ਛੁਰਾ ਮਾਰਿਆ। ਉਹਨਾਂ ਨੇ ਕਿਹਾ ਕਿ ਜਦੋਂ ਇਹਨਾਂ ਦਾ Manpreet Singh Ayali ਆਪਣਾ ਬਿਜ਼ਨਸ ਸੈੱਟ ਕਰਨ ਦੇ ਲਈ ਹੀ ਅਕਾਲੀ ਦਲ ਦੇ ਨਾਲ ਜੁੜੇ ਸਨ, ਅੱਜ ਉਹਨਾਂ ਦਾ ਬਿਜ਼ਨਸ ਸੈੱਟ ਹੋਇਆ ਤਾਂ ਉਹ ਇਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਜਿਹੜਾ ਮਨ ਮੁਟਾਵ ਜਿਹੜਾ ਰੱਖਦੇ ਪਏ ਹੈ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਗਦੀਸ਼ ਸਿੰਘ ਜਿਹੜੇ ਗੌਰਸ਼ੀਆ ਨੇ, ਉਹਨਾਂ ਨੇ ਹਮੇਸ਼ਾ ਪਾਰਟੀ ਦੇ ਨਾਲ ਆਪਣੀ ਤਨਦੇਹੀ ਦੇ ਨਾਲ ਕੰਮ ਕੀਤਾ ਹੈ ਔਰ ਅੱਗੇ ਤੋਂ ਵੀ ਕਰਦੇ ਰਹਿਣਗੇ। ਜਿਸ ਵੇਲੇ ਮਨਪ੍ਰੀਤ ਸਿੰਘ ਇਆਲੀ ਦੀ ਗੱਲ ਉਹ ਕਰ ਰਹੇ ਸਨ ਤਾਂ ਨਾਲ ਹੀ ਉਹਨਾਂ ਨੇ ਕਾਂਗਰਸ ਦੇ ਰਾਜਾ ਵੜਿੰਗ ਤੇ ਵੀ ਇੱਕ ਜਿਹੜਾ ਤੰਜ ਸੀ ਉਹ ਕੱਸਿਆ ਕਿ ਭਗਵੰਤ ਮਾਨ ਰੋਜ਼ ਟਿੱਚਰਾਂ ਕਰਦਾ ਸੀ ਕਿ ਰਾਜਾ ਵੜਿੰਗ ਨੇ ਜਿਹੜਾ ਬੱਸਾਂ ਦੀਆਂ ਬਾਡੀਆਂ ਦੇ ਵਿੱਚ ਹੇਰਫੇਰ ਕੀਤੀ ਹੈ, ਉਹਦੀਆਂ ਫਾਈਲਾਂ ਮੇਰੇ ਕੋਲ ਹੈ, ਪਰ ਅਜੇ ਤੱਕ 4 ਸਾਲ ਬੀਤ ਗਏ ਹੈ, ਭਗਵੰਤ ਮਾਨ ਨੇ ਉਹਦੀਆਂ ਫਾਈਲਾਂ ਨੂੰ ਅਜੇ ਤੱਕ ਵੀ ਜਿਹੜਾ ਹੱਥ ਨਹੀਂ ਲਗਾਇਆ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜਿਹੜਾ ਉਹ ਭੱਜਣ ਵਾਲਾ ਨਹੀਂ ਹੈ, ਕਿਉਂਕਿ ਇਹ ਪੰਜਾਬ ਨਾਲ ਜੁੜਿਆ ਹੋਇਆ ਹੈ, ਇਹ ਦੁਸ਼ਮਣਾਂ ਨੂੰ ਭਜਾਉਣ ਵਾਲਾ ਹੈ। ਇਹ ਗੱਲ ਸੁਖਬੀਰ ਸਿੰਘ ਬਾਦਲ ਉਸ ਵੇਲੇ ਸੰਬੋਧਨ ਦੇ ਵਿੱਚ ਕਹਿ ਰਹੇ ਸਨ। ਉਸ ਵੇਲੇ ਹੋਰ ਵੀ ਬਹੁਤ ਸਾਰੇ ਜਿਹੜੇ ਅਕਾਲੀ ਦਲ ਦੇ ਵੱਡੇ ਉਸ ਹਲਕੇ ਦੇ ਲੀਡਰ ਨੇ, ਉਹ ਮੌਜੂਦ ਸਨ। ਧੰਨਵਾਦ।